ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸ਼ਹੀਦ ਭਗਤ ਸਿੰਘ ਕਾਰ ਜੀਪ ਯੂਨੀਅਨ ਛਾਜਲੀ ਵੱਲੋਂ ਕੱਲ ਨੂੰ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣਗੇ ਜੀ। ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਤੇ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਭਗਤ ਸਿੰਘ ਕਾਰ ਜੀਪ ਯੂਨੀਅਨ ਛਾਜਲੀ ਵੱਲੋਂ ਹਰ ਸਾਲ ਦੀ ਤਰ੍ਹਾਂ ਕੱਲ ਨੂੰ ਪੱਚੀ, ਛੱਬੀ, ਸਤਾਈ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਕਰਾਏ ਜਾ ਰਹੇ ਨੇ ਜੀ। ਸਾਰੇ ਨਗਰ ਨਿਵਾਸੀ ਪਿੰਡ ਛਾਜਲੀ ਨੂੰ ਬੇਨਤੀ ਹੈ ਕਿ ਇੱਥੇ ਪੱਚੀ, ਛੱਬੀ, ਸਤਾਈ ਤਰੀਕ ਨੂੰ ਇੱਥੇ ਹਾਜ਼ਰੀ ਲਵਾਓ ਜੀ। ਧੰਨਵਾਦ।
ਸ਼ਹੀਦ ਭਗਤ ਸਿੰਘ ਕਾਰ ਜੀਪ ਯੂਨੀਅਨ ਪਿੰਡ ਛਾਜਲੀ ਵੱਲੋਂ ਅਤੇ ਪੂਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਅਖੰਡ ਪਾਠ ਕਰਵਾਉਣ ਜਾ ਰਹੇ ਹਾਂ। ਪੱਚੀ, ਛੱਬੀ, ਸਤਾਈ। ਪੱਚੀ ਤਰੀਕ ਜਾਣੀ ਕਿ ਕੱਲ ਨੂੰ ਪ੍ਰਕਾਸ਼ ਹੋਣਗੇ, ਸਤਾਈ ਤਰੀਕ ਨੂੰ ਭੋਗ ਪਾਏ ਜਾਣਗੇ। ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ, ਵੱਧ ਚੜ ਕੇ ਯੋਗਦਾਨ ਦਿਓ, ਸੇਵਾ ਕਰੋ ਆ ਕੇ। ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ।
ਅਸੀਂ ਨੇ ਭਾਈ ਅਖੰਡ ਪਾਠ ਕਰਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।